ਦੇਖ ਸਕਦੇ ਦੋਸਤੋ, ਅਸੀਂ ਉੱਥੇ ਤੇ ਤੁਰ ਪਏ ਆ ਅਤੇ ਹੁਣ ਚੱਲਦੇ ਹਾਂ ਦੂਸਰੇ ਗੁਰਦੁਆਰੇ।
ਬਸ ਨਾ, ਸਹੀ ਹੈ ਨਾ ਫਿਰ। ਸਹੀ। ਔਰ ਅੱਜ ਕੋਈ ਨਹੀਂ ਆਇਆ?
ਹੁਣ ਦੋਸਤੋ ਜਾਵਾਂਗੇ ਚੱਕੀ ਸਾਹਿਬ।
ਉਹ ਤੇ ਇੱਥੇ ਉਹ ਬਸ ਉਹ ਲੜਨੇ ਨਾਲ ਵਾਲੇ ਕੁਝ ਕਿਸੇ ਕੁਝ ਨਹੀਂ ਆਖਿਆ ਮੈਨੂੰ, ਜਿਹੜੇ ਦੇਵ ਸਿੰਘ ਦੇ ਪੁੱਤਰ ਉਹ ਅੱਛੀ ਹੈ, ਕੁਝ ਨਹੀਂ ਆਖਿਆ, ਸ਼ੇਰ ਦੇਵ। ਹਾਂਜੀ, bhai laloo ਦਾ ਸਥਾਨ ਚੱਕੀ ਸਾਹਿਬ, ਉਹ ਅੰਦਰ ਪਿੰਡ ਦੇ ਵਿੱਚ।
ਠੀਕ ਹੈ।
ਬਸ ਉਹਨਾਂ ਨੂੰ ਕਹੀ ਨਾ, ਚਾਬੀ ਉਹਨਾਂ ਕੋਲ ਹੈ ਤੇ ਉਹ ਚੱਕੀ ਸਾਹਿਬ ਤੁਰ ਗਏ, ਆਉਂਦੇ ਨੇ ਫਿਰ ਵੇਖ ਲਈ। ਹਾਂ। ਹੈਲੋ, ਹੈਲੋ, ਕੀ ਹਾਲ ਹੈ? ਠੀਕ ਹੈ।
ਮੇਨ ਰੋਡ ਤੇ ਦੋਸਤੋ ਆ ਕੇ ਇੱਥੇ ਰਾਈਟ ਨੂੰ ਮੁੜਨਾ।
ਆਹੋ। ਆਹੋ, ਕਿਉਂ?
ਉਧਰ ਹੈਗੇ ਚੱਕੀ ਸਾਹਿਬ ਗੁਰਦੁਆਰਾ।
ਕੋਈ ਸ਼ੱਕ ਹੈ? ਹੂੰ।
ਦੋਸਤੋ, ਆਪਣੇ ਜਿਵੇਂ ਪੁਰਾਣੇ ਪਿੰਡ ਹੁੰਦੇ ਸੀ ਇੰਡੀਆ ਪੰਜਾਬ 'ਚ, ਉਵੇਂ ਉਰੇ ਉਹ ਚੀਜ਼ਾਂ ਦੇਖ ਸਕਦੇ ਹੋ ਤੁਸੀਂ।
ਨੋ ਕੁ ਚੱਕੀ ਤਾਂ ਹੁੰਦਾ ਨਾ, ਫਿਰ ਸਾਰਿਆਂ ਦਾ ਹੁੰਦਾ, ਜਿਸ ਤਰ੍ਹਾਂ ਹੋਰ ਲੋਕ ਚੱਕਰ ਆਉਂਦੇ ਨਾ।
ਇੱਥੇ ਦੋਸਤੋ ਮੰਦਿਰ ਵੀ ਆ, ਤੁਸੀਂ ਦੇਖ ਸਕਦੇ ਆ ਬਾਹਰ।
ਇੱਧਰ ਵੀ ਚਲੇ ਜਾਓ, ਡਾਇਰੈਕਟ ਚਲੇ ਜਾਓ। ਟਰਾਲੀਆਂ ਖੜੀਆਂ। ਤੋਂ ਪਹਿਲੇ ਹਿੰਦੂਆਂ ਤੇ ਸਿੱਖਾਂ ਦਾ ਸ਼ਹਿਰ ਸੀ ਪੂਰਾ।
ਅੱਛਾ ਜੀ।
ਇਹਦੇ ਚ 22 ਮੰਦਿਰ ਸੀ।
ਹਾਂਜੀ।
ਤੇ ਤਿੰਨ ਗੁਰਦੁਆਰਾ ਸਾਹਿਬ।
ਅੱਛਾ ਜੀ।
ਗੁਰਦੁਆਰਾ ਸਾਹਿਬ ਤੇ ਹੈ ਨੇ, ਲੇਕਿਨ ਮੰਦਿਰ ਕੋਈ ਸੇਵਾ ਵਾਸਤੇ, ਸੰਭਾਲਣ ਵਾਸਤੇ ਕੋਈ ਦੁਬਾਰਾ ਆਇਆ ਨਹੀਂ। ਇਸੇ ਤਰ੍ਹਾਂ ਅੰਦਰ ਪੈ ਉਹ ਤੇ ਸਾਹਮਣੇ ਲਾਲੋ ਪ੍ਰਤਾਪ ਹੈ।
ਸੋ ਦੋਸਤੋ, ਹੁਣ ਜੀ ਆਪਾਂ ਜਾ ਰਹੇ ਹਾਂ ਜੀ ਪਹਿਲੇ ਸਥਾਨ।
bhai laloo ਦਾ ਸਥਾਨ ਹੈ।
bhai laloo ਦਾ ਸਥਾਨ।
ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੋਦਰੇ ਦੀ ਰੋਟੀ ਦਾ ਪ੍ਰਸਾਦਾ ਛਕਿਆ ਸੀ। ਤੇ ਮਲਕ ਭਾਗੋ ਦੇ ਪੋੜਿਆਂ ਚੋਂ ਲਹੂ ਤੇ bhai laloo ਦੀਆਂ ਰੋਟੀਆਂ ਚੋਂ ਦੁੱਧ ਕੱਢਿਆ ਸੀ।
ਠੀਕ ਹੈ ਜੀ।
ਇਸ ਸਥਾਨ ਤੇ ਗਿਰਿਆ
ਠੀਕ ਹੈ। ਸੀ।
ਇੱਧਰ ਦੀ ਬੋਰਡ ਤੇ ਬਣਾ ਲਓ।
ਹਾਂਜੀ। ਗੁਰਦੁਆਰਾ ਭਾਈ ਲਾਲੋ ਜੀ। ਠੀਕ।
ਇਹਨਾਂ ਦਾ ਜੀ
bhai laloo de khooi ਵੀ ਕਿਹਾ ਜਾਂਦਾ ਹੈ।
ਅੱਛਾ ਜੀ।
ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਸ ਖੂਹ ਤੋਂ ਜਲ ਛਕਿਆ ਸੀ। ਇਹ ਪੁਰਾਣਾ ਖੂਹ ਹੈ।
ਹਾਂਜੀ।
ਲੇਕਿਨ ਇਹ ਬੰਦ ਹੋ ਗਿਆ ਸੀ, ਫਿਰ ਨਿਸ਼ਾਨੀ ਦੇ ਤੌਰ ਤੇ ਨਵਾਂ ਬਣਾਇਆ ਸੀ।
ਨਵਾਂ ਜੀ। ਇੱਥੇ ਤੇ ਆਪਣੇ ਪਾਣੀ ਚੱਲ ਰਿਹਾ ਕਿ ਇਹ ਵੀ?
ਹਾਂਜੀ, ਇਹ
ਸਹੀ ਹੈ ਜੀ।
ਤੁਸੀਂ ਕਿਹਦੇ ਕੋਲ ਆਏ ਹੋ? ਨਹੀਂ, ਮੈਂ ਸਮਝਿਆ ਤੁਸੀਂ ਮੇਰੇ ਨਾਲ ਕਾਰ ਤੇ ਜਾਣਾ।
ਜੀ, ਸਾਡੀ ਸਿਕਿਉਰਿਟੀ ਹੈ ਪੁਲਿਸ ਦੀ।
ਮੈਂ ਪੁੱਛਿਆ ਨਾ, ਸਕਾਟ ਸਾਡਾ, ਫਿਰ ਮੈਂ ਕਿਹਾ ਸਾਡੇ ਤਿੰਨ ਬੰਦਾ ਬਹਿ ਕੇ ਜਾਏਗਾ ਬਾਅਦ ਚ। ਮੈਂ ਕਿਹਾ ਕੀ ਪਤਾ ਹੋਰ ਕੋਈ ਨਿਕਲ। ਇਹ ਜਿਹੜਾ ਹੁਣ ਦੱਸਿਆ ਗਿਆ ਇੱਥੇ bhai laloo ਦਾ ਸਥਾਨ ਹੈ। ਉਹਨਾਂ ਨੇ ਕੋਦਰੇ ਦੀ ਰੋਟੀ ਦਾ ਪ੍ਰਸਾਦਾ ਛਕਿਆ ਸੀ ਤੇ ਮਲਕ ਭਾਗੋ ਦੇ ਪੂੜਿਆਂ ਚੋਂ ਲਹੂ ਤੇ bhai laloo ਹਾਂਜੀ।
ਇਹ ਜਗ੍ਹਾ ਜੀ?
ਠੀਕ ਹੈ, ਹਾਂ, ਸਾਹਮਣੇ ਦੇਖੋ, ਦੁੱਧ ਕੱਢਿਆ ਸੀ ਪਿੱਛੇ।
ਅੱਛਾ, ਇਹ ਪਿੱਛੇ ਦੇ ਅੱਛਾ, ਠੀਕ ਹੈ ਜੀ।
ਵਿੱਚ ਫੋਟੋ ਬਣਾ ਲਓ ਤੁਸੀਂ ਖੜੇ ਹੋ। ਨਾਲ ਖੜੇ ਹੋ।
ਦੇਖ ਸਕਦੇ ਹੋ ਦੋਸਤੋ, ਇਹ ਛੋਟੀ ਗਲੀ ਹੈ ਜਿੱਥੇ ਆਪਾਂ ਜਾ ਰਹੇ ਹਾਂ।
ਪੁਰਾਣੀਆਂ ਗਲੀਆਂ ਨੇ ਉਸ ਟਾਈਮ।
ਪੁਰਾਣੀ ਗਲੀਆਂ ਬਹੁਤ ਨੇ ਜੀ ਇਹ।
ਜਦੋਂ ਬਾਬਰ ਜੀ ਦੇ ਟਾਈਮ ਇਸ ਪਿੰਡ ਦਾ ਨਾਂ ਸੀ ਸੈਦਪੁਰ।
ਸੈਤਪੁਰ।
ਹਾਂਜੀ, ਪਰ ਬਾਬਰ ਨੇ ਇਹ ਏਮਨਾਬਾਦ ਦੇ ਨਾਂ ਤੇ ਮਸ਼ਹੂਰ ਕੀਤਾ ਸੀ।
ਅੱਛਾ ਜੀ। ਇਹ ਨਾਲੀਆਂ ਜੀ ਗੱਬੇ ਲਈ ਸਾਈਡ ਆ ਨੇ?
ਹਾਂਜੀ।
ਇਹ ਜੀ।
ਨਾਲੀਆਂ ਪੁਰਾਣੀਆਂ।
ਅੱਛਾ।
ਹਾਂਜੀ।
ਲੋਕਾਂ ਨੇ ਫਿਰ ਢਾਹ ਢਾਹ ਕੇ ਨਵਾਂ ਬਣਾਇਆ।
ਅੱਛਾ ਜੀ।
ਇਹ ਸਾਰਾ ਪੁਰਾਣਾ ਸਨ, ਨਵਾਂ ਬਣਾਇਆ।
ਹਾਂਜੀ।
ਹਾਂਜੀ, ਇਹ ਵੀ, ਇਹ ਪੁਰਾਣਾ ਸੀ ਚੋਟੀ ਹੇਠ ਦਾ। ਹਾਂਜੀ। ਇਹ ਢਾਹ ਕੇ ਨਵਾਂ ਬਣਿਆ।
ਅੱਛਾ।
ਪਿੱਛੇ ਉਹਦੇ ਤੋਂ ਪੁਰਾਣੇ ਦਰਵਾਜ਼ੇ।
ਹਾਂ, ਇਹ ਵਾਲੇ ਹੈ ਨੀ? ਸਹੀ ਹੈ।
ਉੱਪਰ ਟਾਇਲ ਪੁਰਾਣੀ ਲੱਗੀ।
ਸਹੀ ਹੈ ਜੀ। ਆਹ ਗਲੀਆਂ ਦਾ ਪਤਾ ਲੱਗਦਾ ਬਹੁਤ ਪੁਰਾਣਾ, ਜਿਵੇਂ ਪੁਰਾਣੇ ਟਾਈਮ 'ਚ ਐਵੇਂ ਹੀ ਹੁੰਦੀ ਸੀ, ਛੋਟੀ ਛੋਟੀ ਗਲੀਆਂ। Gurudwara chakki sahib.
ਇਹ ਚੱਕੀ ਸਾਹਿਬ।
ਵਾਹ।
ਇਹ ਗੁਰਦੁਆਰਾ ਚੱਕੀ ਸਾਹਿਬ, ਜਿਹੜਾ ਪਹਿਲੇ ਵਕਤਾਂ 'ਚ ਬਾਬਰ ਬਾਦਸ਼ਾਹ ਦਾ ਜੇਲ੍ਹ ਖਾਨਾ ਸੀ।
ਅੱਛਾ ਜੀ।
ਬਾਬਰ ਨੇ ਉੱਥੋਂ ਉਸ ਸਥਾਨ ਤੋਂ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੈਦ ਕੀਤਾ ਸੀ।
ਹਾਂਜੀ।
ਤੇ ਇਸ ਸਥਾਨ ਤੇ ਇਹ ਪੂਰੀ ਵੱਡੀ ਜੇਲ੍ਹ ਸੀ।
ਠੀਕ ਹੈ ਜੀ।
ਬਾਬਾ ਜੀ ਤੇ ਭਾਈ ਮਰਦਾਨਾ ਜੀ ਇਸ ਸਥਾਨ ਤੇ ਕੈਦ ਸਨ, ਇੱਕ ਅਲੱਗ ਸੈੱਲ ਸੀ।
ਹਾਂਜੀ।
ਤੇ ਇੱਥੇ ਹੀ ਉਹਨਾਂ ਦੀ ਚੱਕੀ ਚੱਲੀ ਸੀ।
ਚੱਕੀ ਮੌਜੂਦ ਨਹੀਂ ਜੀ?
ਚੱਕੀ ਨਹੀਂ ਹੈਗੀ।
ਠੀਕ ਹੈ ਜੀ। ਇਹ ਇੱਕ ਤਰ੍ਹਾਂ ਦੀ ਜੇਲ੍ਹ ਸੀ, ਆਹ ਜਿਹੜਾ ਹਿੱਸਾ ਸੀ।
ਪੂਰੀ ਜੇਲ੍ਹ ਸੀ ਵੱਡੀ।
ਅੱਛਾ, ਸਾਰੀ ਜੇਲ੍ਹ ਸੀ ਇੱਧਰ।
ਇਹ ਅਲੱਗ ਇੱਕ ਸੈੱਲ।
ਅੱਛਾ ਜੀ। ਅਤੇ ਇਹ ਫੋਟੋ ਦੇ ਵਿੱਚ ਜਿਵੇਂ ਦਿਖਾਇਆ ਗਿਆ, ਇੱਕ ਬਾਬਾ ਮਰਦਾਨਾ ਸੀ ਜੀ। ਭਾਈ ਬਾਲਾ, ਉਹ ਕਿੰਨੇ ਚਿਰ ਰਹੇ ਜੀ ਬਾਬਾ ਜੀ ਨਾਲ?
ਨਹੀਂ, ਭਾਈ ਮਰਦਾਨਾ ਜੀ ਜ਼ਿਆਦਾ ਹੁੰਦੇ ਸੀ, ਬਾਲਾ ਜੀ ਘੱਟ ਹੀ।
ਅੱਛਾ ਜੀ, ਠੀਕ ਹੈ ਜੀ।
ਇੱਥੇ ਫੋਟੋ ਬਣਾਓ।
ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਇਹ ਉਹ ਜਗ੍ਹਾ ਜਿਹੜੀ ਚੱਕੀ, ਇੱਥੇ ਚੱਕੀ ਸੀ। ਇੱਥੇ ਇੱਧਰ ਵਾਲੀ ਸਾਹਮਣੇ ਵਾਲੀ ਸਾਈਡ ਇੱਥੇ ਬਾਬਾ ਨਾਨਕ ਬੈਠੇ ਸੀ। ਇਹ ਉਵੇਂ ਹੀ ਆ, ਚੱਕੀ ਇੱਧਰਲੀ ਸਾਈਡ ਆ ਤੇ ਬਾਬਾ ਨਾਨਕ ਉੱਧਰਲੀ ਸਾਈਡ ਬੈਠੇ ਸੀ। ਇਹ ਜਿੱਥੇ ਬਾਬਾ ਜੀ ਤੇ ਬਾਬਾ ਮਰਦਾਨਾ ਨੂੰ ਜੇਲ੍ਹ 'ਚ ਰੱਖਿਆ ਸੀ। ਹੁਣ ਆਪਾਂ ਨੇ ਜੀ ਕਿੱਥੇ ਵਿਜ਼ਿਟ ਕਰਨਾ ਜੀ?
ਬਸ ਇਹ ਤਿੰਨ, ਇਹੀ ਤਿੰਨ ਸਥਾਨ।
ਇਹ ਤਿੰਨ ਸਥਾਨ ਸੀ।
ਤੁਹਾਡਾ ਜਿਹੜਾ ਪ੍ਰੋਗਰਾਮ ਹੈ, ਲਾਹੌਰ ਨੂੰ ਜਾਣਾ ਕਿੱਧਰ?
ਠੀਕ ਹੈ ਜੀ।
ਤੁਸੀਂ ਦੇਖ ਲੈਣਾ।
ਠੀਕ ਹੈ ਜੀ। ਆ ਦੋਸਤੋ, ਸਿਕਿਉਰਿਟੀ ਵਾਸਤੇ ਗੱਡੀ ਨਾਲ ਆਈ ਆ ਆਪਣੇ ਬਾਬਾ ਜੀ ਨਾਲ, ਗ੍ਰੰਥੀ ਨਾਲ। ਅਸੀਂ ਤਾਂ ਬਿਨਾਂ ਸਿਕਿਉਰਿਟੀ ਦੀ ਹਾਂ। ਸਹੀ।